ਜਾਵੇ, ਇਹ ਹਿੱਲਿਆ ਨਹੀਂਗਾ, ਯਾਨੀ ਕਿ ਆਟੋ 'ਚ ਹੀ ਨਿਸ਼ਾਨੀਆਂ ਲਾ ਲਈਆਂ ਸੀਗੀਆਂ ਅਸੀਂ ਜਿੱਥੇ ਉੱਥੇ ਹੀ ਚੱਲੀ ਗਿਆ ਸੇਮ ਹੀ। ਅਤੇ ਹੁਣ ਇਦੋਂ ਬਾਅਦ ਦੂਜਾ ਸੈੱਟ ਚਲਾ ਕੇ ਦੇਖਣਾ, ਉਹਦੀ ਵੀ ਸੈਟਿੰਗ ਦੇਖਦੇ ਹਾਂ ਕਿਵੇਂ ਲੱਗਦੀ ਹੈ। ਉਹ ਮਠਾੜੂ ਦਾ ਸੈੱਟ ਆ, ਉਹ ਦੇਖਦੇ ਹਾਂ। ਹੁਣ ਇਹਨੂੰ ਕੇਰਾਂ ਬੰਦ ਕਰ ਦਈਏ ਅਤੇ ਦੂਜਾ ਲਾਉਂਦੇ ਹਾਂ, ਫਿਰ ਉਹਦੀ ਸੈਟਿੰਗ ਦੇਖਦੇ ਹਾਂ, ਕਿਉਂਕਿ ਇੱਕ ਪਾਸੇ ਨੂੰ ਹੀ ਢਾਲ ਕੱਢਣੀ ਆ, ਦੋਵਾਂ ਪਾਸਿਆਂ ਨੂੰ ਨਹੀਂ। ਇੱਕ ਪਾਸਾ ਉੱਚਾ ਚਾਹੀਦਾ, ਤਿੰਨ ਪਾਸੇ ਵਾਹਣ ਦੇ ਨੀਵੇਂ ਚਾਹੀਦੇ ਆ, ਇਹ ਹਿਸਾਬ 'ਚ ਢਾਲ ਕੱਢਣੀ ਆ। ਅਤੇ YouTube 'ਤੇ ਮੈਂ ਤਾਂ ਸਰਚ ਮਾਰ ਕੇ ਦੇਖ ਲਿਆ, ਮੈਨੂੰ ਤਾਂ ਕਿਤੇ ਸਾਰੇ YouTube 'ਤੇ ਵੀਡੀਓ ਨਹੀਂ ਮਿਲੀ ਵੀ ਕੋਈ ਇੱਦਾਂ ਦੀ collaboration ਕਰਕੇ ਆਪਾਂ ਨੂੰ ਸਮਝਾ ਸਕੇ। ਅਤੇ ਮੇਰੇ ਹਿਸਾਬ 'ਚ ਤਾਂ ਪਹਿਲੀ ਵੀਡੀਓ ਹੀ ਆ, ਪਤਾ ਨਹੀਂ ਪੰਗਾ ਹੀ ਲਈ ਜਾਂਦੇ ਆ, ਕੁਛ ਕਰਦੇ ਆ, ਅਤੇ ਦੇਖਦੇ ਹਾਂ, ਪਰ ਕਰਾਂਗੇ ਜ਼ਰੂਰ, ਹਟਦੇ ਨਹੀਂ। ਆ ਫੜੀ, ਇਹਨੂੰ ਬੰਦ ਕਰ ਦਈਏ। ਅਤੇ collaboration ਕਰਨੀ ਹੋਵੇ ਬੰਦ ਕਮਰੇ 'ਚ ਜਦੋਂ ਮਰਜ਼ੀ ਕਰੋ ਘਰੇ ਹੀ, ਉੱਥੇ ਆਪਾਂ ਨੂੰ ਪਤਾ ਲੱਗ ਜਾਂਦਾ। ਦੁਕਾਨ 'ਤੇ ਜਾਣ ਦਾ ਜ਼ਰੂਰੀ ਨਹੀਂ ਵੀ ਆਪਾਂ ਪੈਂਦੇ ਸੱਟੇ ਦੁਕਾਨ 'ਤੇ ਹੀ ਜਾਣਾ ਜਦੋਂ ਕੋਈ ਨੁਕਸ ਪੈਂਦਾ, ਜ਼ਰੂਰੀ ਨਹੀਂ ਹੁੰਦਾ ਆਪਾਂ ਸਿੱਧਾ ਦੁਕਾਨ 'ਤੇ ਹੀ ਜਾਈਏ। ਬੰਦ ਕਮਰਾ ਹਰੇਕ ਦੇ ਘਰੇ ਹੁੰਦਾ ਹੀ ਹੁੰਦਾ, ਤਕਰੀਬਨ ਦਸ ਦਸ ਬਾਏ ਦਸ ਦਾ ਤਾਂ ਹੋਊਗਾ ਹੀ ਹੋਊਗਾ ਕਮਰਾ, ਅਤੇ ਹੁੰਦਾ ਹੀ ਹੁੰਦਾ ਤਕਰੀਬਨ। ਵੀ ਆਪਾਂ ਘਰੇ ਜਿੰਨਾ ਕੁ ਹੋ ਸਕਦਾ collaboration ਕਰ ਸਕਦੇ ਹਾਂ। ਹੁਣ ਇਹਨੂੰ ਚੱਲ ਲੈਣ ਦਈਏ। ਹੁਣ ਇਹ ਸੈੱਟ ਚੱਲ ਪਿਆ, ਇਹਦੀ ਨਿਸ਼ਾਨੀ ਆ ਗਈ ਥੱਲੇ। ਹੁਣ ਇਹ ਦੇਖਦੇ ਹਾਂ, ਆਹ ਆ ਗਈਆਂ ਨਿਸ਼ਾਨੀਆਂ। ਹੁਣ ਆਪਣਾ ਸੈੱਟ ਚੱਲ ਪਿਆ ਇਹ, ਅਤੇ ਆਹ ਹੇਠਾਂ ਵਾਲੀਆਂ ਆ ਗਈਆਂ ਇਹਦੇ ਨਿਸ਼ਾਨੀਆਂ, ਕਿਉਂਕਿ ਉੱਪਰਲੀਆਂ Leica ਦੇ ਸੈੱਟ ਦੀਆਂ ਸੀਗੀਆਂ, ਹੇਠਾਂ ਵਾਲੀਆਂ ਹੋ ਗਈਆਂ Matharu ਦੀਆਂ। ਹੁਣ ਸਭ ਤੋਂ ਪਹਿਲਾਂ ਤਾਂ Matharu ਦੇ ਸੈੱਟ 'ਤੇ ਇੱਧਰਲੇ ਖੱਬੇ ਹੱਥ ਬਟਨ ਹੁੰਦਾ ਬਿੰਨ ਦਾ, ਹਰੀ ਲਾਈਟ ਚੱਲ ਪਈ। ਫੇਰ ਆ ਗਿਆ ਮੀਨੂ ਦਾ, ਮੀਨੂ ਦਾ ਨੱਪ ਕੇ ਹੀ ਰੱਖਣਾ, ਇਹਦੀ ਵੀ ਹਰੀ ਲਾਈਟ ਚੱਲ ਪਈ। ਜਦੋਂ ਹਰੀ ਲਾਈਟ ਚੱਲ ਪਈ ਆ, ਹੁਣ ਤੁਸੀਂ ਨਿਸ਼ਾਨੀ ਰੱਖਿਓ ਵੀ ਉਹ ਨਿਸ਼ਾਨੀ 'ਤੇ ਚੱਲੀ ਜਾ ਰਿਹਾ ਸੈੱਟ। ਅਤੇ ਹੁਣ ਆਪਾਂ ਦਿਖਾਉਣੀ ਢਾਲ ਇੱਕ ਪਾਸੇ ਨੂੰ, ਤਿੰਨ ਪਾਸੇ ਰੋਕਣੇ ਆ, ਤਿੰਨ ਪਾਸੇ ਢਾਲ ਕਰਨੀ ਸੱਚ, ਇੱਕ ਪਾਸਾ ਰੋਕਣਾ, ਇਹਨੂੰ ਨੱਪਣਾ। ਆ ਬੱਬੂ ਫੜੀ ਫੋਨ। ਇੱਧਰ ਢਾਲ ਦਿਖਾਉਣ ਵਾਸਤੇ ਬੱਬੂ ਆ ਲਾਈਨ 'ਤੇ ਮਾਰੀ ਉੱਧਰ। ਹੁਣ ਢਾਲ ਆਊਗੀ ਨਾਲ ਵੀ ਕਿੰਨੀ ਢਾਲ ਆ ਸਕਦੀ ਹੈ, ਜਿੰਨੀ ਵੀ ਆਪਾਂ ਢਾਲ ਕਰਨੀ ਹੋਵੇ ਉਨੀ ਕਰ ਸਕਦੇ।
ਕਰੇਗਾ। ਇਸ ਤਰ੍ਹਾਂ ਆ ਗਈ, ਤਿੰਨ ਪਾਸੇ ਦੀ ਢਾਲ ਹੋ ਗਈ ਇਹਦੀ। ਇੱਕ ਪਾਸਾ ਜਿਹੜੀਆਂ ਇੱਧਰ ਨਿਸ਼ਾਨੀਆਂ ਸੀਗੀਆਂ ਉਹ ਉੱਚੀਆਂ ਹੋ ਗਈਆਂ, ਇੱਧਰ ਵੀ ਉੱਚੀ ਹੋ ਗਈ ਤੇ ਆਹ ਪਾਸਾ ਹੋ ਗਿਆ ਨੀਵਾਂ। ਜਿੰਨੀ ਆਪਾਂ ਨੂੰ ਢਾਲ ਚਾਹੀਦੀ ਆਪਾਂ ਉੱਥੇ ਐਡਜਸਟ ਕਰ ਸਕਦੇ ਹਾਂ ਤੇ ਤਿੰਨੇ ਹੀ ਬਟਨ ਚੱਲਣਗੇ। ਚੱਲੀ ਜਾ ਰਹੇ। ਲਾਈਟ ਪੈਂਦੀ ਸਿੱਧੀ, ਕਾਲਾ ਹੁੰਦਾ ਨਾਲ, ਤਿੰਨੇ ਚੱਲੀ ਜਾਣੇ ਇਹ। ਹੁਣ ਇਦੋਂ ਬਾਅਦ ਕਈਆਂ ਦੇ ਮਨ 'ਚ ਇਹ ਗੱਲ ਆਊਗੀ ਯਾਰ ਵੀ ਜਦੋਂ ਢਾਲ ਕਰਤੀ ਤਾਂ ਮੁੜ ਕੇ ਆਪਾਂ ਨੂੰ ਫੇਰ ਇਹ ਹਿਲਾਉਣਾ ਪੈਣਾ, ਉੱਥੇ ਵਾਹਣ 'ਚ ਨਹੀਂ ਹਿਲਾਉਣਾ ਪੈਂਦਾ। ਇਸ ਨੂੰ ਬਸ ਬੰਦ ਕਰਨਾ ਸੈੱਟ ਨੂੰ, ਇਦੋਂ ਬਾਅਦ ਫੇਰ ਚਲਾ ਦੇਣਾ। ਮੰਨ ਲਓ ਵੀ ਜਦੋਂ ਨਵੇਂ ਖੇਤ 'ਚ ਚਲਾਵਾਂਗੇ ਤੇ ਇਹ ਆਪਣਾ ਲੈਵਲ ਕੱਢ ਕੇ ਹੀ ਚੱਲੂਗਾ। ਇਹ ਤੋਂ ਬਾਅਦ collaboration ਕੁਛ ਵੀ ਹਿਲਾਉਣ ਦੀ ਲੋੜ ਨਹੀਂ ਪੈਣੀ। ਬਸ ਚੱਲ ਪਿਆ ਫਿਰ, ਤੇ ਨਿਸ਼ਾਨੀ ਦੇਖ ਲਓ, ਉੱਥੇ ਨਿਸ਼ਾਨੀ ਤੇ ਚੱਲੀ ਜਾਂਦਾ। ਹੁਣ ਕੁਛ ਨਹੀਂ ਹਿਲਾਉਣਾ, ਉਹ ਸਿਰਫ ਢਾਲ ਵਾਸਤੇ ਹੀ ਬਟਨ ਨੱਪਣੇ ਆ, ਇਹ ਤੋਂ ਬਿਨਾਂ ਕੁਛ ਨਹੀਂ, ਨਹੀਂ ਤਾਂ ਉਹ ਜ਼ੀਰੋ ਲੈਵਲ 'ਤੇ ਹੀ ਚੱਲੂਗਾ। ਤੇ ਬਾਕੀ ਜਦੋਂ ਢਾਲ ਦੀ ਵਾਹਣ ਕੱਢਣ ਲੱਗੇ ਤੁਹਾਨੂੰ ਉਹ ਵੀ ਦਿਖਾਵਾਂਗੇ ਵੀ ਕਿੰਨੀ ਢਾਲ ਕੱਢੀ ਆ ਤੇ ਕਿਵੇਂ ਚੱਲਿਆ। ਤੇ ਬਣੇ ਰਹੋ ਵੀਡੀਓ ਨਾਲ, ਅਗਲੀ ਵੀਡੀਓ 'ਚ ਜ਼ਰੂਰ ਮਿਲਦੇ ਆ। ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਾਣਕਾਰੀ ਵਧੀਆ ਲੱਗੀ ਤਾਂ।